ਸਤਿਕਾਰਯੋਗ ਸਰੋਤਿਓ, ਇਹ ਵੀਡੀਓ ਉਹਨਾਂ ਮਾਪਿਆਂ ਵਾਸਤੇ ਬਹੁਤ ਜ਼ਰੂਰੀ ਹੈ ਜਿਨ੍ਹਾਂ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਹਨ। ਅੱਜ ਅਸੀਂ ਵੇਖਦੇ ਹਾਂ ਕਿ ਸਾਡੇ ਬੱਚੇ ਨੈਤਿਕ ਕਦਰਾਂ ਕੀਮਤਾਂ ਤੋਂ ਬਹੁਤ ਦੂਰ ਜਾ ਚੁੱਕੇ ਹਨ। ਉਹਨਾਂ ਦੇ ਅੰਦਰ ਨੈਤਿਕ ਕਦਰਾਂ ਕੀਮਤਾਂ ਪੈਦਾ ਕਰਨ ਦੇ ਵਾਸਤੇ sikh missionary college ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਉਹ ਉਪਰਾਲਾ ਹੈ, ਨਵੰਬਰ ਮਹੀਨੇ ਦੇ ਵਿੱਚ ਇੱਕ dharmik prekhya ਲਈ ਜਾਂਦੀ ਹੈ। ਇਹ dharmik prekhya ਦੀ ਲੋੜ ਕਿਉਂ ਹੈ, ਕਿਵੇਂ ਕਰਵਾਈ ਜਾਂਦੀ ਹੈ ਤੇ dharmik prekhya ਤੋਂ ਬਾਅਦ ਬੱਚਿਆਂ ਨੂੰ ਇਹਦਾ ਕੀ ਫਾਇਦਾ ਹੈ, ਇਹਦੀ ਗੱਲ ਕਰਨ ਤੋਂ ਪਹਿਲਾਂ ਆਪ ਇੱਕ ਛੋਟੀ ਜਿਹੀ ਕਲਿੱਪ ਜ਼ਰੂਰ ਸੁਣੋ ਕਿ ਬੱਚਿਆਂ ਨੂੰ ਇਹ ਧਾਰਮਿਕ ਵਿੱਦਿਆ ਦੇਣੀ ਕਿਉਂ ਜ਼ਰੂਰੀ ਹੈ। ਆਪ ਜੀ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ।
ਜਿਨ੍ਹਾਂ ਵਿਦਿਆਰਥੀਆਂ ਨੇ 60% ਤੋਂ ਉੱਪਰ ਨੰਬਰ ਲਏ, ਉਹਨਾਂ ਨੂੰ ਸੀ ਗ੍ਰੇਡ, ਜਿਨ੍ਹਾਂ ਨੇ 70 ਤੋਂ ਉੱਪਰ ਨੰਬਰ ਲਏ, ਉਹਨਾਂ ਨੂੰ ਬੀ ਗ੍ਰੇਡ, ਤੇ ਜਿਨ੍ਹਾਂ ਨੇ 80 ਤੋਂ ਉੱਪਰ ਨੰਬਰ ਲਏ, ਉਹਨਾਂ ਨੂੰ ਏ ਗ੍ਰੇਡ, ਤੇ ਜਿਨ੍ਹਾਂ ਨੇ 90 ਤੋਂ ਉੱਪਰ ਲਏ, ਉਹਨਾਂ ਨੂੰ ਮੈਰਿਟ ਪ੍ਰਾਈਜ਼ ਦਿੱਤਾ ਜਾਂਦਾ ਹੈ। ਹੁਣ ਅਗਲੀ ਗੱਲ ਕਿ ਇਹ dharmik prekhya ਕਿਉਂ ਲਈ ਜਾਂਦੀ ਹੈ, ਆਪਾਂ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਹੀ ਰੱਖਣਾ ਹੈ। dharmik prekhya ਲੈਣ ਦਾ ਜਿਹੜਾ ਮਕਸਦ ਹੈ, ਉਹ ਇਹੀ ਹੈ ਕਿ ਅਸੀਂ ਚੰਗੇ ਬਣ ਸਕੀਏ। ਤੁਸੀਂ ਸਾਰੇ ਚਾਹੁੰਦੇ ਹੋ ਵੀ ਅਸੀਂ ਚੰਗੇ ਬਣੀਏ। ਚੰਗੇ ਬਣਨ ਦਾ ਮਤਲਬ ਤੁਹਾਡੇ ਮਾਤਾ ਪਿਤਾ, ਤੁਹਾਡੇ ਆਂਢ ਗੁਆਂਢ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਚੰਗਾ ਕਹਿਣ। ਇਹੀ ਕਾਰਨ ਆ ਨਾ, ਸਾਰਿਆਂ ਦੀ ਚਾਹਤ ਹੁੰਦੀ ਆ ਵੀ ਅਸੀਂ ਚੰਗੇ ਬਣੀਏ। ਉਸ ਤੋਂ ਜ਼ਿਆਦਾ ਚਾਹਤ ਹੁੰਦੀ ਹੈ ਕਿ ਸਾਨੂੰ ਲੋਕ ਚੰਗੇ ਚੰਗੇ ਕਹਿਣ। ਉਹ ਚੰਗੇ ਬਣਨ ਵਾਸਤੇ ਕਰਨਾ ਕੀ ਪੈਂਦਾ ਹੈ? ਚੰਗੇ ਗੁਣ ਧਾਰਨ ਕਰਨੇ ਪੈਂਦੇ ਨੇ। ਚੰਗੇ ਗੁਣ ਜਦੋਂ ਧਾਰਨ ਕਰਦੇ ਆ ਤੇ ਫਿਰ ਆਪਣੇ ਆਪ ਅਸੀਂ ਚੰਗੇ ਬਣ ਜਾਂਦੇ ਆ। ਸਤਿਗੁਰੂ ਜੀ ਦਾ ਪਾਵਨ ਫਰਮਾਨ ਤੁਸੀਂ ਪੜ੍ਹਦੇ ਹੋ 12 ਮਾਹਾਂ ਜੀ ਦੇ ਵਿੱਚ, ਸੰਗਰਾਂਦ ਵਾਲੇ ਦਿਨ ਕਦੀ ਕਦਾਈ ਸੁਣਿਆ ਹੋਵੇਗਾ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਵੀ ਚੰਗੇ ਮਾਰਗ ਦੇ ਉੱਤੇ ਚੱਲਦਿਆਂ ਹੋਇਆਂ ਸਾਰਾ ਜਹਾਨ ਉਸ ਮਨੁੱਖ ਦੀ ਉਸਤਤ ਕਰਦਾ ਹੈ। ਹੁਣ ਜਪਜੀ ਸਾਹਿਬ ਦੇ ਵਿੱਚ ਵੀ ਅਸੀਂ ਪੜ੍ਹਦੇ ਹਾਂ ਵੀ ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਪਰਮੇਸ਼ਰ ਤੇ ਸਾਡੇ ਵਿਚਕਾਰ ਇੱਕ ਕੂੜ ਦੀ ਕੰਧ ਹੈ। ਉਹ ਕੂੜ ਦੀ ਕੰਧ ਦਾ ਮਤਲਬ ਜਿਹੜੇ ਮਨੁੱਖ ਦੇ ਵਿੱਚ ਔਗਣ ਨੇ, ਉਹਨਾਂ ਔਗਣਾਂ ਦੇ ਕਾਰਨ ਪਰਮੇਸ਼ਰ ਤੇ ਸਾਡੇ ਵਿਚਕਾਰ ਇੱਕ ਕੰਧ ਬਣੀ ਹੋਈ ਹੈ। ਜਿਵੇਂ ਆਹ ਕੰਧ ਤੋਂ ਪਰਲੇ ਪਾਸੇ ਅਸੀਂ ਨਹੀਂ ਵੇਖ ਸਕਦੇ, ਹਨਾ, ਨਹੀਂ ਵੇਖ ਸਕਦੇ ਨਾ, ਇਸੇ ਤਰ੍ਹਾਂ ਉਹ ਕੰਧ ਬਣਨ ਦੇ ਕਾਰਨ ਅਸੀਂ ਪਰਮੇਸ਼ਰ ਨੂੰ ਨਹੀਂ ਵੇਖ ਰਹੇ। ਵੇਖਣ ਦਾ ਮਤਲਬ ਮਹਿਸੂਸ ਨਹੀਂ ਕਰ ਰਹੇ। ਜਦੋਂ ਤੇ ਅਸੀਂ ਕੋਈ ਮਾੜਾ ਕੰਮ ਕਰਨਾ, ਫਿਰ ਅਸੀਂ ਕੀ ਕਹਿੰਦੇ ਆ ਵੀ ਸਾਨੂੰ ਕਿਹੜਾ ਰੱਬ ਵੇਖਦਾ, ਏਦਾਂ ਹੀ ਆ ਨਾ ਜੀ। ਤੇ ਜਿੱਦਾਂ ਰਿਜ਼ਲਟ ਆਉਣਾ ਹੋਵੇ, ਜਿੱਦਣ ਅਸੀਂ ਪੇਪਰ ਦੇਣ ਜਾਣਾ ਹੋਵੇ, ਫਿਰ ਗੁਰਦੁਆਰੇ ਜਾ ਕੇ ਕੀ ਕਹਿੰਦੇ ਆ? ਕੀ ਕਹਿੰਦੇ ਹੁੰਦੇ ਜੀ? ਰੱਬਾ ਸਾਡੀ ਨੇੜੇ ਹੋ ਕੇ ਸੁਣ। ਏਦਾਂ ਹੀ ਕਹਿੰਦੇ ਆ ਨਾ ਜੀ ਕਿ ਸਾਡੇ ਪੇਪਰ ਵਧੀਆ ਹੋ ਜਾਣ, ਰੱਬਾ ਸਾਡੀ ਨੇੜੇ ਹੋ ਕੇ ਸੁਣ, ਅਸੀਂ ਪਾਸ ਹੋ ਜਾਈਏ, ਏਦਾਂ ਹੀ ਕਹਿੰਦੇ ਆ ਨਾ। ਇਹਦਾ ਮਤਲਬ ਅਸੀਂ ਦੋ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਹਾਂ। ਜਦੋਂ ਮਾੜੇ ਕੰਮ ਕਰਨਾ ਫਿਰ ਕਹਿੰਦਾ ਸਾਨੂੰ ਕਿਹੜਾ ਕੋਈ ਰੱਬ ਦੇਖਦਾ ਹੈ, ਤੇ ਜਦੋਂ ਅਸੀਂ ਆਪਣੀ ਗੱਲ ਰੱਖਣੀ ਹੁੰਦੀ ਆ ਫਿਰ ਅਸੀਂ ਕਹਿੰਦੇ ਰੱਬਾ ਸਾਡੇ ਨੇੜੇ ਹੋ ਕੇ ਸੁਣ। ਸਾਨੂੰ ਇਹ ਕਹਿਣਾ ਨਾ ਪਵੇ ਵੀ ਰੱਬ ਸਾਨੂੰ ਨਹੀਂ ਵੇਖਦਾ, ਜਾਂ ਦੂਜੇ ਸ਼ਬਦਾਂ ਵਿੱਚ ਸਾਨੂੰ ਇਹ ਨਾ ਕਹਿਣਾ ਪਵੇ ਰੱਬ ਸਾਨੂੰ ਨੇੜੇ ਆ ਕੇ ਸੁਣ। ਬਸ ਉਹ ਅਵਸਥਾ ਜਦੋਂ ਬਣ ਜਾਂਦੀ ਹੈ, ਉਹ ਸਚਿਆਰ ਦੀ ਅਵਸਥਾ ਹੈ। ਉਹ ਸਚਿਆਰ ਦੀ ਅਵਸਥਾ ਤਾਂ ਬਣਨੀ ਹੈ ਜੇ ਅਸੀਂ ਚੰਗੇ ਗੁਣ ਧਾਰਨ ਕਰਾਂਗੇ। ਤੇ ਚੰਗੇ ਗੁਣ ਆਉਣੇ ਕਿੱਥੋਂ ਨੇ? ਫਿਰ ਇੱਕ ਸਵਾਲ ਪੈਦਾ ਹੋ ਜਾਏਗਾ ਨਾ ਵੀ ਚੰਗੇ ਗੁਣ ਕਿੱਥੋਂ ਆਉਣੇ ਨੇ, ਕਿਉਂਕਿ ਬੁਰਾਈਆਂ ਜਿਹੜੀਆਂ ਨੇ ਉਹ ਸਮਾਜ ਦੇ ਵਿੱਚ ਖੁੱਲਰੀਆਂ ਪਈਆਂ ਹੋਈਆਂ ਨੇ। ਤੁਹਾਨੂੰ ਬੁਰਾਈਆਂ ਸਿੱਖਣ ਵਾਸਤੇ ਸਕੂਲ ਨਹੀਂ ਜਾਣਾ ਪੈਂਦਾ, ਬੁਰਾਈਆਂ ਸਿੱਖਣ ਵਾਸਤੇ ਤੁਹਾਨੂੰ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਗਿਰਜਾ ਘਰ ਦੇ ਵਿੱਚ ਕਿਤੇ ਨਹੀਂ ਜਾਣਾ ਪੈਂਦਾ। ਬੁਰਾਈਆਂ ਤੁਸੀਂ ਆਪ ਹੀ ਸਿੱਖ ਜਾਂਦੇ ਹੋ। ਮਾੜਾ ਬੋਲਣਾ ਅਸੀਂ ਆਪ ਹੀ ਸਿੱਖ ਜਾਂਦੇ ਹਾਂ, ਪਰੰਤੂ ਚੰਗਾ ਸਿੱਖਣ ਵਾਸਤੇ ਸਾਨੂੰ ਸਕੂਲ ਜਾਣਾ ਪੈਂਦਾ ਹੈ, ਗੁਰਦੁਆਰਿਆਂ ਵਿੱਚ ਜਾਣਾ ਪੈਂਦਾ ਹੈ, ਆਪਣੇ ਆਪਣੇ ਧਰਮ ਸਥਾਨਾਂ ਵਿੱਚ ਜਾਣਾ ਪੈਂਦਾ ਹੈ। ਸੋ ਚੰਗੇ ਗੁਣ ਆਪਾਂ ਸਿੱਖਣੇ ਨੇ ਤੇ ਉਹ ਚੰਗੇ ਗੁਣ ਸਾਨੂੰ ਰੱਬ ਦੇ ਕੋਲੋਂ ਮਿਲਣੇ ਨੇ। ਰੱਬ ਗੁਣਾਂ ਦਾ ਖਜ਼ਾਨਾ ਹੈ, ਤੇ ਜਿਵੇਂ ਜਿਵੇਂ ਅਸੀਂ ਰੱਬ ਨੂੰ ਯਾਦ ਕਰਾਂਗੇ ਉਹੋ ਜਿਹੇ ਗੁਣ ਸਾਡੇ ਅੰਦਰ ਆਉਂਦੇ ਜਾਣਗੇ। ਤੇ ਉਹ ਰੱਬੀ ਗੁਣ ਕਿੱਥੇ ਆ? ਜਿਹੜੇ ਆਪਾਂ ਬਾਣੀ ਦੇ ਵਿੱਚੋਂ ਪੜ੍ਹਦੇ ਹਾਂ। ਬਾਣੀ ਵਿੱਚ ਸਾਰੇ ਰੱਬੀ ਗੁਣ ਲਿਖੇ ਹੋਏ ਨੇ। ਪਹਿਲੇ ਦਰਜੇ ਵਾਲਿਆਂ ਦੇ ਅਖੀਰ ਦੇ ਪ੍ਰਸ਼ਨੋੱਤਰੀ ਦੇ ਵਿੱਚ ਇੱਕ ਸਵਾਲ ਹੈ ਜਿਹਦੇ 20 ਪੁਆਇੰਟ ਹੈ। ਪਤਾ ਜੀ ਕਿਸੇ ਨੂੰ ਕਿਹੜੇ? ਪਤਾ ਜੀ?
ਉਹ ਪੁਆਇੰਟ ਨੇ ਸਿੱਖ ਬੀਬੇ ਬੱਚੇ ਦੇ ਗੁਣ। ਪੜ੍ਹਿਆ ਨਾ ਜੀ? ਉਹਦੇ ਵਿੱਚ ਸਵੇਰ ਦੇ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਕੀ ਕਰਨਾ ਹੈ, ਉਹਦੇ ਵਿੱਚ ਲਿਖਿਆ ਹੋਇਆ। ਪੜ੍ਹਿਆ ਨਾ ਸਾਰਿਆਂ ਨੇ? ਬਸ ਜੇ ਆਪਾਂ ਉਹ 20 ਪੁਆਇੰਟ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਏ ਨਾ, ਤੇ ਮੈਂ ਦਾਅਵੇ ਦੇ ਨਾਲ ਕਹਿਣਾ ਵੀ ਤੁਹਾਨੂੰ ਸਮਾਜ ਦੇ ਵਿੱਚ ਕੋਈ ਮਾੜਾ ਨਹੀਂ ਕਹੇਗਾ, ਤੁਹਾਡੀ ਸਾਰੇ ਸਿਫਤ ਕਰਨਗੇ। ਬਸ ਆਹ ਗੱਲਾਂ ਜਿਹੜੀਆਂ ਨੇ ਉਹ ਸਾਡੀਆਂ ਪ੍ਰਸ਼ਨੋਤਰੀਆਂ ਦੇ ਵਿੱਚ ਬਣੀਆਂ ਬਣਾਈਆਂ ਤੁਹਾਨੂੰ ਮਿਲ ਜਾਂਦੀਆਂ ਨੇ, ਉਹੀ ਤੁਸੀਂ ਪੜ੍ਹਨੀਆਂ ਨੇ ਤੇ ਪੜ੍ਹਨ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣੀਆਂ ਨੇ। ਤੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਉਹਨਾਂ ਬੱਚਿਆਂ ਨੂੰ ਉਤਸ਼ਾਹਤ ਕਰਨ ਵਾਸਤੇ ਇਹ ਜਿਹੜੇ ਸਰਟੀਫਿਕੇਟ ਤੇ ਨਾਲ ਮੋਮੈਂਟੋ ਨੇ ਉਹ ਦਿੱਤੇ ਜਾਂਦੇ ਨੇ। ਹਰ ਸਾਲ ਲਗਭਗ 25 ਕੁ ਲੱਖ ਦੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਬੱਚੇ ਆਉਂਦੇ ਨੇ ਉਹਨਾਂ ਨੂੰ ਇਹ ਮੋਮੈਂਟੋ ਬਣਾ ਕੇ ਦਿੱਤੇ ਜਾਂਦੇ ਨੇ। ਸੋ ਹੁਣ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਵਿਦਿਆਰਥੀਆਂ ਦੇ ਜਿਨ੍ਹਾਂ ਦੇ 60% ਤੋਂ ਉੱਪਰ ਨੰਬਰ ਆਏ ਨੇ, ਉਹਨਾਂ ਨੂੰ ਸੀ ਗ੍ਰੇਡ, ਬੀ ਗ੍ਰੇਡ ਤੇ ਏ ਗ੍ਰੇਡ ਜਿਹੜਾ ਹੈ ਉਹ ਇਨਾਮ ਦਿੱਤਾ ਜਾਣਾ ਹੈ। ਤੇ ਉਹ ਇਨਾਮ ਦੇ ਵਾਸਤੇ ਜੋ ਹੈ ਮੈਂ ਬੇਨਤੀ ਕਰਾਂਗਾ ਕਿ ਸ਼ੁਰੂਆਤ ਕੀਤੀ ਜਾਵੇ ਤੇ ਇੱਕ ਵਾਰ ਫਿਰ ਅਪੀਲ ਕਰਾਂਗਾ ਕਿ ਆਪ ਜੀ ਵੱਧ ਤੋਂ ਵੱਧ ਜੋ ਹੈ ਉਹ dharmik prekhya ਦੇ ਵਿੱਚ ਬੈਠ ਕੇ ਆਪਾਂ ਚੰਗੇ ਗੁਣ ਸਿੱਖ ਕੇ ਆਪਣਾ ਜੀਵਨ ਜਿਹੜਾ ਹੈ ਉਹ ਸਫਲ ਕਰਦੇ ਹੋਏ ਕਰੀਏ।
The students who
ਸਤਿਕਾਰਯੋਗ ਸਰੋਤਿਓ, ਤੁਸੀਂ ਵੇਖਿਆ ਕਿ dharmik prekhya ਕਿਉਂ ਜ਼ਰੂਰੀ ਹੈ ਤੇ ਉਹ dharmik prekhya ਦੇ ਜੋ ਇਨਾਮ ਨੇ ਕਿਵੇਂ ਸਕੂਲਾਂ ਦੇ ਵਿੱਚ ਵੰਡੇ ਜਾਂਦੇ ਹਨ। ਇਹ dharmik prekhya ਤਿੰਨ ਗਰੁੱਪਾਂ ਦੇ ਵਿੱਚ ਹੈ, ਪਹਿਲੀ ਤੋਂ ਲੈ ਕੇ ਪੰਜਵੀਂ ਤੱਕ, ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਔਰ ਨੌਵੀਂ ਤੋਂ ਲੈ ਕੇ 12ਵੀਂ ਤੱਕ। 12ਵੀਂ ਤੋਂ ਉੱਪਰ ਸਰਬੱਤ ਸੰਗਤ ਦੇ ਵਾਸਤੇ ਇਹ ਪ੍ਰੀਖਿਆ ਹੈ। ਇਹ dharmik prekhya ਜੋ ਇਹਨਾਂ ਦਿਨਾਂ ਦੇ ਵਿੱਚ ਦਾਖਲਾ ਫਾਰਮ ਭਰੇ ਜਾਂਦੇ ਹਨ, ਇਸ dharmik prekhya ਦੀ ਥੋੜ੍ਹੀ ਜਿਹੀ ਫੀਸ ਹੈ ਜੋ ਆਪ ਜੀ ਦੇ ਸਕਰੀਨ ਦੇ ਉੱਤੇ ਡਿਸਪਲੇ ਹੋ ਰਹੀ ਹੈ ਤੇ ਬੱਚਾ ਜਿਸ ਜਿਸ ਕਲਾਸ ਦੇ ਵਿੱਚ ਪੜ੍ਹਦਾ ਹੈ ਉਸ ਉਸ ਤਰ੍ਹਾਂ ਦੇ ਗਰੁੱਪ ਦੇ ਵਿੱਚ ਭਾਗ ਲੈ ਸਕਦਾ ਹੈ। ਕੋਈ ਵੀ ਸਕੂਲ ਦਾ ਮੁਖੀ, ਚੇਅਰਮੈਨ, ਪ੍ਰਿੰਸੀਪਲ ਜੇਕਰ ਇਸ ਪ੍ਰੀਖਿਆ ਨੂੰ ਆਪਣੇ ਸਕੂਲ ਦੇ ਵਿੱਚ ਕਰਵਾਉਣਾ ਚਾਹੁੰਦਾ ਹੈ ਤੇ ਆਪ ਜੀ ਦੇ ਮੋਬਾਈਲ ਸਕਰੀਨ ਦੇ ਉੱਤੇ ਡਿਸਪਲੇ ਹੋ ਰਹੇ ਮੋਬਾਈਲ ਨੰਬਰ ਦੇ ਉੱਤੇ ਕੰਟੈਕਟ ਕਰ ਸਕਦਾ ਹੈ ਤੇ ਉਸ dharmik prekhya ਦੇ ਵਿੱਚ ਹਿੱਸਾ ਲੈ ਸਕਦਾ ਹੈ। ਜਿਹੜੇ ਸਕੂਲ ਦੇ ਬੱਚੇ 50 ਦੀ ਗਿਣਤੀ ਤੋਂ ਉੱਪਰ ਹੋ ਜਾਂਦੇ ਨੇ, ਉਹਨਾਂ ਸਕੂਲਾਂ ਦੇ ਵਿੱਚ ਉੱਥੇ ਹੀ ਸੈਂਟਰ ਬਣਾਇਆ ਜਾਂਦਾ ਹੈ ਤੇ ਉਹਨਾਂ ਸਕੂਲਾਂ ਵਾਸਤੇ ਤੇ ਜੋ ਟੀਚਰ ਇਹ ਸਾਰਾ ਕੰਮ ਕਰਦਾ ਹੈ ਉਹਨਾਂ ਵਾਸਤੇ ਵੀ ਕਾਲਜ ਵੱਲੋਂ ਦੋ ਇਨਾਮ ਜਿਹੜੇ ਨੇ, ਦੋ ਸ਼ੀਲਡਾਂ ਉਹਨਾਂ ਵਾਸਤੇ ਵੀ ਇੱਕ ਸਕੂਲ ਦੇ ਮੁਖੀ ਵਾਸਤੇ ਤੇ ਦੂਜਾ ਧਾਰਮਿਕ ਟੀਚਰ ਵਾਸਤੇ ਵੀ ਕਾਲਜ ਵੱਲੋਂ ਭੇਜੀਆਂ ਜਾਂਦੀਆਂ ਨੇ। ਸੋ ਆਪ ਜੀ ਜ਼ਰੂਰ ਇਸ dharmik prekhya ਦੇ ਵਿੱਚ ਆਪਣੇ ਬੱਚਿਆਂ ਨੂੰ ਬਿਠਾਓ ਅਤੇ ਆਪਣੇ ਬੱਚਿਆਂ ਨੂੰ ਧਰਮ ਦੇ ਗੁਣ ਦੇ ਕਰਕੇ ਤੇ ਉਹਨਾਂ ਨੂੰ ਚੰਗੇ ਨਾਗਰਿਕ ਬਣਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਅੱਜ ਸੰਸਾਰ ਦੇ ਵਿੱਚ ਜ਼ਮਾਨਾ ਇਹੋ ਜਿਹਾ ਹੋ ਚੁੱਕਿਆ ਹੈ ਕਿ ਮਨੁੱਖ ਮਾੜੀਆਂ ਪ੍ਰਵਿਰਤੀਆਂ ਵੱਲ ਆਪਣੇ ਆਪ ਚੱਲ ਰਿਹਾ ਹੈ। ਉਹਨਾਂ ਨੂੰ ਚੰਗੇ ਗੁਣ ਸਿਖਾਉਣ ਵਾਸਤੇ ਜੋ ਬੱਚੇ ਕੋਰੀ ਸਲੇਟ ਦੀ ਤਰ੍ਹਾਂ ਹੈ, ਉਹਨਾਂ ਦੇ ਮਨਾਂ ਦੇ ਉੱਤੇ ਧਰਮ ਦੇ ਗੁਣ ਪੈਦਾ ਕਰਨ ਵਾਸਤੇ ਇਹ ਪ੍ਰੀਖਿਆ ਬਹੁਤ ਹੀ ਜ਼ਰੂਰੀ ਹੈ। ਸੋ ਆਪ ਜੀ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਜੋ ਹਰੇਕ ਬੱਚੇ ਦੇ ਮੋਬਾਈਲ ਵਿੱਚ ਚਲੇ ਜਾਵੇ। ਜੋ ਬੱਚੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਨ, ਉਹ ਚਾਹੁੰਦੇ ਹਨ ਕਿ ਅਸੀਂ dharmik prekhya ਦੇ ਵਿੱਚ ਬੈਠਣਾ ਚਾਹੁੰਦੇ ਹੋ, ਪਰ ਸਾਡੇ ਸਕੂਲ ਦੇ ਪ੍ਰਬੰਧਕ ਸਾਨੂੰ ਅਲਾਉ ਨਹੀਂ ਕਰਦੇ, ਉਹ ਬੱਚੇ ਸਿੱਧੇ ਕੰਟੈਕਟ ਕਰਕੇ ਵੀ ਪ੍ਰੀਖਿਆ ਦੇ ਵਿੱਚ ਹਿੱਸਾ ਲੈ ਸਕਦੇ ਨੇ। ਜੋ ਨੰਬਰ ਤੁਹਾਡੇ ਡਿਸਪਲੇ ਹੋ ਰਿਹਾ ਹੈ, ਉਸ ਦੇ ਉੱਤੇ ਕੰਟੈਕਟ ਕਰਕੇ ਤੇ ਉਹਨਾਂ ਦਾ ਜਿਹੜਾ ਪ੍ਰੀਖਿਆ ਕੇਂਦਰ ਹੈ ਉਹ ਨਜ਼ਦੀਕ ਹੀ ਕਿਸੇ ਸਕੂਲ ਦੇ ਵਿੱਚ, ਜਿਹੜੇ ਸਾਡੇ ਸੰਪਰਕ ਦੇ ਵਿੱਚ ਸਕੂਲ ਨੇ ਜਿੱਥੇ dharmik prekhya ਆਲਰੇਡੀ ਹੋ ਰਹੀ ਹੈ, ਉਹਨਾਂ ਦੇ ਵਿੱਚ ਉਹਨਾਂ ਦਾ ਪ੍ਰੀਖਿਆ ਕੇਂਦਰ ਬਣਾਇਆ ਜਾ ਸਕਦਾ ਹੈ। ਸੋ ਵੱਧ ਤੋਂ ਵੱਧ ਇਸ ਪ੍ਰੀਖਿਆ ਦੇ ਵਿੱਚ ਆਪ ਜੀ ਸ਼ਾਮਲ ਹੋਵੋ ਤੇ ਆਪਣੇ ਬੱਚਿਆਂ ਨੂੰ ਚੰਗੇ ਗੁਣ ਧਾਰਨ ਕਰਨ ਵਾਸਤੇ, ਚੰਗੇ ਨਾਗਰਿਕ ਬਣਾਉਣ ਵਾਸਤੇ ਇਹ ਯਤਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।